ਰਤਨ ਖੰਡਨ ਪਾਠ ਗਿਆਨ ਜੇ ਤੋਕਣਾ ਨੂਰ ਪਰਮਾਤਮਾ ਦਾ ਪਲ ਪਲ ਉਸ ਦਾ ਨਾਮ ਚਿਤਾਰ ਸੁਣੀ ਤੈਨੂੰ ਮਿਲੂ ਜ਼ਰੂਰ ਜਕੀਨ ਰਖੀ ਤਨ ਮਨ ਆਪਣਾ ਉਸ ਤੋਂ ਵਾਰ ਸੋ ਦੁਖਾ ਸਾਰਿਆ ਦਾ ਉਹ ਇਕਦਾਰ ਜਾਈ ਉਸ ਨਾਲ ਪ੍ਰੀਤਿਆਰ ਸੋਣੇ ਸਿਮਰਨ ਗੁਰੂ ਕਰਤਾਰ ਦਾ ਸੀ ਤੇ ਐਸਾ ਦਿੰਦਾ ਤਪਜਾ ਦਿਲਾਂ ਨੂੰ ਠਾਰ ਸੋਣੇ ਮਨ ਹਤ ਇਸ ਤਰ੍ਹਾਂ ਉਸ ਨਾਲ ਵਿਛੜ ਜਾਂਦੀ ਤਾਰ ਦੇ ਨਾਲ ਪਾਰ ਸੁਨੇ ਉਹਦੇ ਹੁਕਮ ਤੋਂ ਬਾਜਨਾ ਪੱਦ ਚੱਲੇ ਹੋਈ ਇੱਕ ਹੈ ਬ੍ਰਹਮਪਚਾਰ ਸੁਨੇ ਜਮਨ ਮਰਨ ਵਾਣੀ ਸਭ ਸੇ ਮੁਖ ਜਾਂਦੇ ਸੁਣ ਕੇ ਗੁਰੂ ਦਾ ਅਮਰ ਪਰਚਾਰ ਸੁਨੇ ਵਿਸ਼ਨੋ ਉਸ ਅਕੰਧ ਦਾ ਨਾਮ ਜਪ ਕੇ ਬਣ ਕੇ ਆ ਗਿਆ ਕ੍ਰਿਸ਼ਨ ਮੁਰਾਂ ਸੋਣੇ ਫੁੱਲਾ ਲਾਨ ਗੁਰਦੇਵ ਨੂੰ ਪੂਜਦੀ ਸੀ ਰਾਣੀ ਰਾਮ ਦੀ ਜਨਤ ਦੁਲਾਰ ਸੁਣੇ ਲਾਏ ਭੋਗ ਪਰਮਾਤਮਾ ਪਾਠਵਾ ਦੇ ਜਾ ਕੇ ਹਰਥਨਾ ਪੂਰੀ ਵਿਚਕਾਰ ਸੋਣੇ ਕਾਟ ਕਾਟ ਦੇ ਵਿੱਚ ਪਰਵੇਸ਼ ਕਰ ਲੈ ਆਗਨ ਹਾਰਿਆਂ ਨੂੰ ਬਚਨ ਹਾਰ ਸੋਣੇ ਤਖਾ ਵਿੱਚ ਜਿੰਦ ਗਾਨੀਆ ਪਾ ਦਿੰਦਾ ਲੀਲਾ ਰੱਬ ਦੀ ਅਪ੍ਰੇਪਾਰ ਸੋਣੇ ਬ੍ਰਹਮਾ ਵਿਸ਼ਨੂ ਕਹਤੇ ਕਿਸ਼ਨ ਮਹੇਸਾਰੇ ਕਰਦੇ ਹਰੀ ਦਾ ਰੂ ਸਤਕਾਂ ਸੁਣੀ ਦੇ ਕੇ ਆਪਣਾ ਨਾਮੇ ਉਪਾਸਨਾ ਨੂੰ ਪਵਜਲ ਸਾਗਰ ਚੋਂ ਕਰਦਾ ਪਾਰ ਸੋਣੇ ਪਵਜਲ ਸਾਗਰ ਚੋਂ ਕਰਦਾ ਪਾਰ ਸੋਣੇ ਜਿਹੜੇ ਉਸ ਦੇ ਨਾਮ ਧਿਆਨ ਕਰਦੇ ਦੇਂਦਾ ਉਸ ਨੂੰ ਹਾਨ ਦਿਦਾਨ ਸੋਹਣੇ ਜੀਵ ਜੰਤ ਜਹਾਨ ਦੇ ਵਿੱਚ ਜਿੰਨੇ ਸਾਰੇ ਉਸ ਨੂੰ ਇੱਕ ਤਹਾਰ ਸੋਹਣੇ ਉਹ ਪਾਲਦਾ ਏ ਜੀਵਾਂ ਸਾਰਿਆਂ ਨੂੰ ਜਰੇ ਜਰੇ ਦੀ ਜਾਣਦਾ ਸਾ ਸੋਹਣੇ ਜਿਹੋ ਜਿਹੋ ਜੈ ਜੀਵਤ ਪਾਤ ਪੀਤੇ ਤੇਹੋ ਤੇਹੋ ਜੈ ਰਚੇ ਅਹਾਰ ਸੋਹਣੇ ਓਦੀ ਨਜ਼ਰ ਤੋਂ ਦੂਰ ਨਾ ਤੀਜ ਕੋਈ ਫੁੱਲ ਫੁੱਲ ਮੇਰਿਆ ਮਹਕਾਰ ਸੋਹਣੇ ਤਰਵ ਚੂਲ ਦੇ ਜਦ ਉਹ ਵਜਾਮ ਦਾਸੀ ਮਾਲਕ ਜੱਜ ਦਾ i